ਦ ਸਮਰ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਸੋ ਕੈਪਰੀ ਐਜੂਕੇਸ਼ਨ ਤੇ ਇਮੀਗ੍ਰੇਸ਼ਨ ਸਰਵਿਸਿਜ਼ ਵੱਲੋਂ ਅੱਜ ਖਾਸ ਤੌਰ ਤੇ ਏਜੰਟ ਮੀਟਿੰਗ ਕਰਵਾਈ ਗਈ ਹੈ, ਜਿਸ ਵਿੱਚ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕੈਪਰੀ ਵੱਲੋਂ ਜੋ Birmingham City University U K ਦੇ ਨਾਲ ਟਾਈ ਅਪ ਕੀਤਾ ਗਿਆ ਹੈ, ਖਾਸ ਤੌਰ ਤੇ ਐਡਮਿਸ਼ਨ ਪਾਰਟਨਰ ਜੋ ਹੈ ਕੈਪਰੀ ਬਣ ਚੁੱਕਾ ਹੈ, ਤੇ ਉਹਨਾਂ ਨੂੰ ਕਿਸ ਤਰ੍ਹਾਂ ਏਜੰਟਸ ਨੂੰ ਦੱਸਿਆ ਜਾ ਰਿਹਾ ਹੈ ਕਿ ਜਿਹੜੇ Birmingham City University 'ਚ ਕੋਰਸਿਸ ਹੋ ਰਹੇ ਨੇ, ਜੋ ਸਪੈਸ਼ਲ ਖਾਸ ਤੌਰ ਤੇ ਉਹਨਾਂ ਵੱਲੋਂ ਜੋ ਹੈ ਲੁਧਿਆਣਾ ਦੇ ਵਿੱਚ ਵੀ ਆਪਣਾ ਕਾਲਜ ਖੋਲ੍ਹਿਆ ਗਿਆ ਹੈ। ਸੋ ਉਸ ਨੂੰ ਲੈ ਕੇ ਹੀ ਅੱਜ ਪੂਰੀ ਮੀਟਿੰਗ ਕਰਵਾਈ ਜਾਏਗੀ, ਜਿੱਥੇ ਏਜੰਟਸ ਨੂੰ ਦੱਸਿਆ ਜਾਏਗਾ ਇਹਨਾਂ ਕੋਰਸਿਸ ਦੇ ਕੀ ਬੈਨੀਫਿਟਸ ਨੇ, ਉਹਨਾਂ ਵੱਲੋਂ ਵੀ ਅਗਰ ਕੋਈ ਕੁਐਰੀਜ਼ ਹੈ ਉਹ ਵੀ ਜੋ ਹੈ ਸਪੈਸ਼ਲ ਸੋਲਵ ਕੀਤੀਆਂ ਜਾਣਗੀਆਂ। ਤੇ ਨਾਲ ਹੀ Birmingham City University ਤੋਂ ਵੀ ਜੋ ਹੈ ਡੈਲੀਗੇਟਸ ਆਏ ਹੋਏ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਖਾਸ ਇਵੈਂਟ ਦੀਆਂ ਤਸਵੀਰਾਂ। ਸੋ ਨਿਤਿਨ ਸਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਸਰ, ਅੱਜ ਇਵੈਂਟ ਆਰਗੇਨਾਈਜ਼ ਕਰਵਾਇਆ, ਕੀ ਮਕਸਦ ਸੀ, ਏਜੰਟ ਬੁਲਾਏ ਨੇ, ਕੀ ਗੱਲਬਾਤ ਹੋਈ ਹੈ?
ਦੇਖੋ, ਕੈਪਰੀ ਐਜੂਕੇਸ਼ਨ ਤੁਹਾਨੂੰ ਪਤਾ ਕਿ ਹਰ ਸਾਲ ਇਵੈਂਟ ਆਰਗੇਨਾਈਜ਼ ਕਰਵਾਉਂਦਾ ਹੈ ਤੇ ਏਜੰਟਸ ਨੂੰ ਬੁਲਾਉਂਦਾ ਹੈ। ਸਾਰੇ ਸਬ ਏਜੰਟ, ਚਾਹੇ ਪੰਜਾਬ ਹੈ, ਹਰਿਆਣਾ ਹੈ, ਰਾਜਸਥਾਨ ਹੈ, ਗੁਜਰਾਤ ਤੱਕ ਤੋਂ ਵੀ ਲੋਕ ਇੱਥੇ ਆਏ ਹੋਏ ਨੇ ਅੰਡਰਸਟੈਂਡ ਕਰਨ ਵਾਸਤੇ, ਕਿਉਂਕਿ ਕੈਪਰੀ ਐਜੂਕੇਸ਼ਨ ਨੇ ਟਾਈ ਅਪ ਕੀਤਾ ਹੈ Birmingham City University ਦੇ ਨਾਲ।
ਜੀ ਜੀ
ਇੱਕ ਐਕਸਕਲੂਸਿਵ ਟਾਈ ਅਪ ਹੈ। ਜਿੰਨੀ ਵੀ ਐਡਮਿਸ਼ਨਸ ਹੋਣਗੀਆਂ, ਇਹ ਥਰੂ ਕੈਪਰੀ ਐਜੂਕੇਸ਼ਨ ਹੀ ਹੋਣਗੀਆਂ ਤੇ ਸਾਡੇ ਸਾਰੇ ਪਾਰਟਨਰਸ ਮਿਲ ਕੇ ਐਡਮਿਸ਼ਨਸ ਕਰਨਗੇ।
ਜੀ
Birmingham City University ਤੋਂ ਟੀਮ ਵੀ ਹੈ ਸਾਡੇ ਕੋਲ, ਜਿਹਦਾ ਵਿੱਚ ਮੈਟਾਵਰਸ ਪ੍ਰੋਗਰਾਮ, ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਕਰਵਾਇਆ ਜਾ ਰਿਹਾ, ਤੇ ਐਮਬੀਏ ਪ੍ਰੋਗਰਾਮ ਕਰਵਾਇਆ ਜਾ ਰਿਹਾ।
ਹੂੰ
Wonderful opportunity for the people. ਬਹੁਤ ਘੱਟ ਫੀਸ ਦੇ ਨਾਲ ਬੱਚਾ ਸੈਟਲ ਹੋ ਪਾਏਗਾ।
ਹੂੰ
ਸਾਕਸ਼ੀ, ਪਤਾ ਕੀ ਹੁੰਦਾ ਕਿ ਹਰ ਬੱਚਾ ਸੋਚਦਾ ਕਿ ਪੜ੍ਹਾਈ ਕਰਨ ਤੋਂ ਬਾਅਦ ਕਮਾਉਣਾ ਹੈ, ਹਨਾ?
ਜੀ ਹੂੰ
ਹੁਣ ਕਮਾਉਣ ਦੀ ਵੀ ਗੱਲ ਚੰਗੀ ਤਰ੍ਹਾਂ ਸੁਣ ਲਓ। ਆਮ ਬੱਚਾ ਯੂਕੇ ਦੇ ਵਿੱਚ ਪੜ੍ਹਾਈ ਕਰਕੇ ਦੋ ਲੱਖ ਰੁਪਏ ਮਹੀਨਾ ਕਮਾ ਸਕਦਾ ਹੈ ਐਵਰੇਜ।
ਹੂੰ ਜੀ
ਜਿਹੜੇ ਕੋਰਸ ਅਸੀਂ ਕਰਵਾ ਰਹੇ ਹਾਂ, ਬੱਚੇ ਦੀ ਮਿਨੀਮਮ ਸੈਲਰੀ ਪੰਜ ਤੋਂ ਛੇ ਲੱਖ ਰੁਪਈਆ ਸਾਲ ਦੀ ਹੋਏਗੀ, ਉਹ ਵੀ ਇੱਕ ਸਾਲ ਬਾਅਦ।
ਹੂੰ ਜੀ ਜੀ
ਅਸੀਂ ਉਸ ਚੀਜ਼ ਦੇ ਉੱਪਰ ਲੈ ਕੇ ਆਏ ਹਾਂ। We are working now on metaverse ਔਰ ਅਸੀਂ ਇੰਨੀ ਸਟਰੋਂਗਲੀ ਇਹਦੇ ਉੱਪਰ ਕੰਮ ਕਰ ਰਹੇ ਹਾਂ ਕਿ ਇਸ ਟਾਈਮ ਤੇ ਜਿਹੜੀ ਡਿਮਾਂਡ ਹੈ ਪੂਰੇ ਵਰਲਡ ਦੇ ਵਿੱਚ, ਉਹ ਮੈਟਾਵਰਸ ਦੀ ਹੀ ਹੈ।
ਹੂੰ
ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਲੋਕਾਂ ਦੇ ਹੱਥਾਂ ਤੋਂ ਮੋਬਾਈਲ ਨਿਕਲ ਜਾਣੇ ਨੇ।
ਹੂੰ
Everything will be on glasses. ਜਿਹੜੇ ਤੁਸੀਂ ਇਸ ਟਾਈਮ ਤੇ ਗਲਾਸ ਪਾਏ ਹੋਏ ਨੇ ਆਪਣੇ ਚਿਹਰੇ ਤੇ, ਇੰਨੇ ਹੀ ਮੋਬਾਈਲ ਦਾ ਕੰਮ ਕਰਨਾ ਹੈ, ਇੰਨੇ ਹੀ ਹਰ ਚੀਜ਼ ਅੰਡਰਸਟੈਂਡ ਕਰਨੀ ਹੈ, ਇੰਨੇ ਹੀ ਸਾਰੇ ਬੰਦੇ ਨਾਲ ਸਾਹਮਣੇ ਕਮਿਊਨੀਕੇਟ ਕਰਨਾ।
ਜੀ ਹੂੰ
ਜਿੱਦਾਂ ਤੁਸੀਂ ਮੋਬਾਈਲ ਤੋਂ ਗੱਲ ਕਰ ਲੈਂਦੇ ਹੋ, ਇਹ ਤੁਹਾਡਾ ਹੁਣ ਜਿਹੜਾ ਚਸ਼ਮਾ ਹੀ ਇਹ ਸਾਰੀਆਂ ਗੱਲਾਂ ਕਰੇਗਾ। ਤਾਂ ਉਸ ਟੈਕਨੋਲੋਜੀ ਨੂੰ ਲੈ ਕੇ Birmingham City University ਆਈ ਹੈ ਐਂਡ ਕੈਪਰੀ ਐਜੂਕੇਸ਼ਨ ਨੇ ਇਸ ਕਰਕੇ ਇੱਕ ਸੈਮੀਨਾਰ ਆਰਗੇਨਾਈਜ਼ ਕੀਤਾ, ਇਨਫੋਰਮੇਸ਼ਨ ਸੈਸ਼ਨ ਆਰਗੇਨਾਈਜ਼ ਕੀਤਾ ਸਾਰਿਆਂ ਵਾਸਤੇ, ਤਾਂ ਕਿ ਉਹ ਚੰਗੀ ਤਰ੍ਹਾਂ ਅੰਡਰਸਟੈਂਡ ਕਰ ਪਾਣ ਕਿ ਫਿਊਚਰ ਕੀ ਹੈ ਤੇ ਕਿਸ ਤਰ੍ਹਾਂ ਅਸੀਂ ਇਸ ਚੀਜ਼ ਦਾ ਫਾਇਦਾ ਉਠਾ ਸਕਦੇ ਹਾਂ।
ਸੋ ਜੌਬ ਓਪਰਚੁਨਿਟੀ ਦੀ ਗੱਲ ਕਰੀਏ, ਉਹ ਲਗਾਤਾਰ ਜੋ ਇਸ ਚੀਜ਼ ਦੀ ਅਪਡੇਟ ਤੁਸੀਂ ਦੇ ਰਹੇ ਹੋ ਕਿ ਉਹਦੇ ਵਿੱਚ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਆਏਗੀ?
ਦੇਖੋ, ਦਿੱਕਤ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਕਹਿੰਦਾ ਕਿ ਅੱਜ ਤੋਂ ਪੱਚੀ ਸਾਲ ਪਹਿਲੇ, ਸਾਕਸ਼ੀ, ਮੈਨੂੰ ਪਤਾ, ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ ਨਾ, ਉਦੋਂ ਕਹਿੰਦੇ ਸੀ ਜੇ ਅਸੀਂ ਕੰਪਿਊਟਰ ਨਹੀਂ ਸਿੱਖਿਆ ਨਾ ਤਾਂ ਤੁਹਾਡਾ ਗੁਜ਼ਾਰਾ ਨਹੀਂ ਹੋਣਾ, ਤੇ ਅੱਜ ਉਹ ਸੱਚਾਈ ਹੋ ਗਈ।
ਜੀ
ਪੰਜ ਸਾਲ ਪਹਿਲੇ ਲੋਕੀ ਕਹਿਣ ਲੱਗ ਪਏ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਾਏਗੀ, ਸਾਨੂੰ ਉਦੋਂ ਤੱਕ ਵਿਸ਼ਵਾਸ ਨਹੀਂ ਸੀ ਹੋਇਆ, ਲੋਕਾਂ ਨੇ ਉਹ ਕਰ ਲਿਆ। ਕੋਵਿਡ ਆਂਦੇ ਲੋਕਾਂ ਨੇ ਜ਼ੂਮ ਦੀਆਂ ਕਲਾਸਾਂ ਸ਼ੁਰੂ ਕਰਤੀਆਂ, ਵਿੰਡੋਜ਼ ਆ ਗਿਆ, ਸਾਰੀਆਂ ਚੀਜ਼ਾਂ ਲੋਕਾਂ ਦੇ ਹੱਥਾਂ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ।
ਕੀ ਪੰਦਰਾਂ ਸਾਲ ਪਹਿਲੇ ਜਾਂ ਪੰਜ ਸਾਲ ਪਹਿਲੇ, ਦਸ ਸਾਲ ਪਹਿਲੇ ਆਪਾਂ ਨੂੰ ਪਤਾ ਸੀ ਅਸੀਂ ਕਿਊ ਆਰ ਕੋਡ ਦੇ ਥਰੂ ਕਿਸੇ ਨੂੰ ਪੈਸੇ ਭੇਜ ਸਕਾਂਗੇ? ਅੱਜ ਨਾਈ ਦੀ ਦੁਕਾਨ ਤੇ ਵੀ ਚੱਲਿਓ, ਤੀਹ ਰੁਪਈਏ, ਪੰਜਾਹ ਰੁਪਈਏ ਸ਼ੇਵ ਦੇ ਦੇਣੇ ਤੇ ਅਗਲਾ ਕਿਊ ਆਰ ਕੋਡ ਤੋਂ ਲੈਂਦਾ ਹੈ।
ਜੀ
ਅੱਜ ਬ- ਤੇ ਸਬਜ਼ੀ ਦੇ ਕੋਲ ਚੱਲਿਓ, ਵੀਹ ਰੁਪਈਏ ਵੀ ਅਗਲਾ ਸਬਜ਼ੀ ਦਾ ਜਿਹੜਾ ਉਹ ਕਿਊ ਆਰ ਕੋਡ ਤੋਂ ਲੈਂਦਾ ਹੈ। ਤਾਂ ਉਹ ਸਾਰੀਆਂ ਚੀਜ਼ਾਂ ਪੋਸੀਬਲ ਸੀਗੀਆਂ ਤੇ ਅੱਜ ਮੈਟਾਵਰਸ ਪੋਸੀਬਲ ਹੈ। Job opportunities not only in abroad but also in India. ਸਾਰੀਆਂ ਜਿਹੜੀਆਂ ਕੰਟਰੀਜ਼ ਦੇ ਵਿੱਚ, ਸਾਰੀਆਂ ਜਿਹੜੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਹੈ, ਇਹਨਾਂ ਦੇ ਵਿੱਚ ਜੌਬਸ ਹੀ ਸਿਰਫ ਇਹੀ ਮਿਲਣੀਆਂ ਨੇ ਹੁਣ ਆਉਣ ਵਾਲੇ ਟਾਈਮ ਤੇ।
ਜੀ। ਸੋ ਅਗਰ ਏਜੰਟਸ ਦੀ ਗੱਲ ਕਰੀਏ, ਕਿੰਨੇ ਏਜੰਟਸ ਜੋ ਅੱਜ ਇਸ ਮੀਟਿੰਗ ਦੇ ਵਿੱਚ, ਇਵੈਂਟ ਦੇ ਵਿੱਚ ਆਏ?
one hundred twenty agents from all over Punjab are here today.
ਜੀ, how you getting the response?
I'm feeling amazing, significantly good re- response.
Yeah.
I can feel, uh, you know, lots of people ask the questions. That means they're hungry to bring the students.
Yeah.
This is all thanks to Kapri Nitin, and uh, who has, uh, you know, arranged this uh, good business partner meeting.
Hmm. Yeah.
And we're amazed. Uh, very great answer.
So we have already asked you so many times about the metaverse course and M B A, but still I want to ask you again that uh, about the job opportunities, like the Nitin sir said that uh, we have a good job op- opportunities in this course. So what do you want to say to the uh, customers?
Yeah, basically I'm leads the international M B A, so I'm more talk about the international M B A job opportunities there.
Yeah.
So in, in U K, the average salary per month is almost like two thousand pounds per month.
Okay.
But the students graduate from our university is ninety, almost ninety-eight employability are there. That means, you know, most every person will get a job there.
Yeah.
So that's basically from the average of the salary. And, uh, we teaching students both practically, theoretically, um, so in their way, we're helping them developing their C V, personal skills, career skills.
Hmm.
They have the good pathway to study and also how to get the good job in the market.
So do you think the students are uh, getting interested in this uh, course?
We do have a lot of inquiries already, and they do very interesting.
Yeah.
The only thing we still want branding our, you know, collaboration with, uh, uh, Hero Cycle, Monja family, and this is the way we are trying.
Hmm. Yeah.
I think this is the right way we are working with Nitin <laughs> from Kapri.
Yeah. So about today's event, how how was the response?
I think I'm amazed uh, the kind of questions we have had.
Hmm.
They're spot on, and we believe that there's a synergy already.
Do you think the students are getting interested and the agents as well?
Uh, Absolutely.
Hmm.
See, uh, there is a big um uh, change that's happening, as you know, with uh, with different countries having the immigration policies.
Yeah.
And uh, we felt uh, this meeting was very positive because uh, um, U K is still a very good destination for students.
Yeah.
And uh, that clarity was reached. I hope, you know, um, we have a good outcome.
About the program, uh, ma'am talked about uh, the I M A program. So metaverse, what do you want to say? Uh, otherwise, we have speak a lot about the metaverse.
Yeah.
Still, I want to uh, know that what you want to say to the uh, clients who are watching about the metaverse.
It's very simple.
Uh, the world is changing. Um, the way that we are meeting, uh, way we do businesses. So if you want to take a program that is actually going to have a scope in next three to five years, and you have uh, you need to find a better opportunity.
Yeah. Yeah.
Uh, uh, you know, the M S c uh, Applied Metaverse and Digital Leadership.
Yes.
It's a fantastic course with technology and management together.
Yeah.
So I think, uh, uh, and and a very affordable price.
So happy with the response you are getting today?
Yeah, yeah, we're very happy, and uh, we're very much looking forward for Capri uh, to uh, work and uh, you know to have a very fruitful outcome.
ਅ, ਲੁਧਿਆਣਾ ਦੇ ਵਿੱਚ ਮੁੰਜਾਲ ਫੈਮਿਲੀ ਹੀਰੋ ਗਰੁੱਪ ਵਾਲਿਆਂ ਨੇ ਇੱਕ ਬੜੀ ਵੱਡੀ ਇੰਸਟੀਟਿਊਸ਼ਨ ਐਸਟੈਬਲਿਸ਼ ਕੀਤੀ ਹੈ Birmingham City University U K ਨਾਲ ਮਿਲ ਕੇ, ਜਿਹਦਾ ਨਾਮ ਹੈ ਮੁੰਜਾਲ Birmingham City University Centre for Innovation and Entrepreneurship. ਅੱਜ ਕੇਪਰੀ, ਜਿਹੜਾ ਕਿ Birmingham City University ਦੇ ਲੀਡ ਏਜੰਟ ਹੈਗਾ ਹੈ ਇੱਥੇ ਐਡਮਿਸ਼ਨ ਕਾਉਂਸਲਿੰਗ ਵਾਸਤੇ, ਉਹਨਾਂ ਨੇ ਇੱਕ ਬੜੀ ਵੱਡੀ ਗੈਟ ਟੂਗੇਦਰ ਕੀਤੀ ਹੈ, ਜਿਹਦੇ ਵਿੱਚ ਤਕਰੀਬਨ ਸੌ ਏਜੰਟਸ ਫਰੋਮ ਪੰਜਾਬ, ਨੇਬਰਿੰਗ ਹਰਿਆਣਾ ਤੋਂ ਵੀ ਕੁਝ ਬੰਦੇ ਆਏ ਹੈ। ਤੋ ਇੱਥੇ ਡਿਸਕਸ਼ਨ ਇਹ ਹੋਈ ਹੈ ਕਿ ਯੂਕੇ ਦੇ ਵਿੱਚ ਐਜੂਕੇਸ਼ਨਲ ਓਪਰਚੁਨਿਟੀਜ਼ ਕੀ ਹੈਗੀਆਂ ਤੇ Birmingham City University ਦੇ ਦੋ- ਜੋ ਦੋ ਨਵੇਂ ਪ੍ਰੋਗਰਾਮ, ਨਿਊ ਏਜ ਪ੍ਰੋਗਰਾਮ ਹੈ, ਜਿਵੇਂ ਮੈਟਾਵਰਸ ਹੈ ਤੇ ਇੰਟਰਨੈਸ਼ਨਲ ਬਿਜ਼ਨਸ ਹੈ। ਮੈਟਾਵਰਸ ਦੁਨੀਆ ਦੇ ਵਿੱਚ ਤਿੰਨ ਹੀ ਪ੍ਰੋਗਰਾਮ ਹੈਗਾ। ਇੰਡੀਆ ਦਾ ਪਹਿਲਾ ਪ੍ਰੋਗਰਾਮ ਮੈਟਾਵਰਸ ਦਾ ਅ, ਮੁੰਜਾਲ Birmingham City University ਸੈਂਟਰ ਵਿੱਚ ਚੱਲ ਰਿਹਾ ਹੈਗਾ। ਪਿਛਲੇ ਸਾਲ ਪਹਿਲਾ ਬੈਚ ਹੋਇਆ ਸੀ, ਹੁਣ ਦੂਜੇ ਬੈਚ ਦੀ ਐਡਮਿਸ਼ਨ ਦੀ ਤਿਆਰੀ ਹੈ। ਔਰ ਇਹ ਜਿਹੜਾ ਪ੍ਰੋਗਰਾਮ ਹੈ, ਆਉਣ ਵਾਲਾ ਵੇਲਾ ਜਿਹੜਾ ਵਰਚੁਅਲ ਵਰਲਡ ਹੈ, ਉਹਦੇ ਵਾਸਤੇ ਬੱਚਿਆਂ ਨੂੰ ਤਿਆਰ ਕਰਨ ਦਾ ਹੈ ਤੇ ਪੰਜਾਬ ਦੇ ਬੱਚਿਆਂ ਵਾਸਤੇ ਬੜੀ ਅੱਛੀ ਅਪਰਚੁਨਿਟੀ ਹੈ ਕਿ ਆਪਣੇ ਆਪ ਨੂੰ ਉਹ ਮੈਟਾਵਰਸ 'ਚ ਤਿਆਰ ਕਰ ਸਕਣ। ਇਹਦੇ ਵਿੱਚ ਉਹ ਇੱਕ ਸਾਲ ਪ੍ਰੋਗਰਾਮ ਯੂਕੇ 'ਚ ਹੈ ਔਰ ਤਿੰਨ ਮਹੀਨੇ ਦਾ ਪ੍ਰੋਗਰਾਮ ਜਿਹੜਾ ਇੰਡੀਆ 'ਚ ਹੈ। ਇਹਦੇ ਨਾਲ ਬੱਚਿਆਂ ਦੀ ਜਿਹੜੀ ਕਾਸਟ ਆਫ ਐਜੂਕੇਸ਼ਨ ਘਟਦੀ ਹੈ, ਪਲੱਸ ਕਲਚਰਲ ਜਿਹੜੀ ਹੈ easy transition from India to U K ਹੋ ਸਕਦਾ, ਕਿਉਂਕਿ ਯੂਕੇ ਦੀ ਫੈਕਲਟੀ ਇੱਥੇ ਆ ਕੇ ਇਹ ਕੋਰਸ ਪੜ੍ਹਾਉਂਦੀ ਹੈ ਤੇ it's a very good opportunity. Capri ਵਾਲਿਆਂ ਨੇ ਬੜਾ ਅੱਛਾ ਕੀਤਾ ਹੈ ਕਿ ਇੱਕ ਇਵੈਂਟ ਆਰਗੇਨਾਈਜ਼ ਕੀਤੀ ਹੈ, ਜਿਹਦੇ 'ਚ ਸਾਰਾ ਮੈਸੇਜ ਪੰਜਾਬ ਤੱਕ, ਪੰਜਾਬ ਜਾਂ ਨੇਬਰਿੰਗ ਹਰਿਆਣਾ ਤੱਕ ਪਹੁੰਚੇਗਾ। All the best for the students of Punjab.
Capri ਵੱਲੋਂ ਜੋ ਹੈ ਇਵੈਂਟ ਆਰਗੇਨਾਈਜ਼ ਕਰਵਾਇਆ ਗਿਆ, ਜਿਸ ਦੇ ਵਿੱਚ ਏਜੰਟ ਮੀਟਿੰਗ ਜੋ ਹੈ ਅੱਜ ਬੁਲਾਈ ਗਈ ਹੈ, ਜਿਸ ਵਿੱਚ ਉਹਨਾਂ ਨੂੰ ਸਮਝਾਇਆ ਗਿਆ ਹੈ ਇਹਨਾਂ ਕੋਰਸਿਸ ਦੀ ਕੀ ਇੰਪੋਰਟੈਂਸ ਹੈ ਤੇ ਇਨ ਫਿਊਚਰ ਬੱਚਿਆਂ ਦੇ ਲਈ ਇਹ ਕਿੰਨਾ ਜ਼ਿਆਦਾ ਫਾਇਦੇਮੰਦ ਹੋਣਗੇ। ਅ, ਗੱਲ ਕਰੀਏ ਅਗਰ ਜੌਬ ਓਪਰਚੁਨਿਟੀਜ਼ ਦੀ, ਬਹੁਤ ਵਧੀਆ ਜੌਬ ਓਪਰਚੁਨਿਟੀਜ਼ ਵੀ ਇਸ ਕੋਰਸ ਤੋਂ ਬਾਅਦ ਉਹਨਾਂ ਨੂੰ ਮਿਲੇਗੀ। ਇਸ ਬਾਰੇ ਖਾਸ ਤੌਰ ਤੇ ਅੱਜ ਇਵੈਂਟ ਜੋ ਹੈ ਕੈਪਰੀ ਵੱਲੋਂ ਆਰਗੇਨਾਈਜ਼ ਕਰਵਾਇਆ ਗਿਆ। ਕੈਮਰਾਮੈਨ ਆਕਾਸ਼ ਮੰਡੀ ਦੇ ਨਾਲ ਸਾਕਸ਼ੀ ਸ਼ਰਮਾ, ਦ ਸਮਰ ਨਿਊਜ਼।